ਹਾਂਜੀ ਦੋਸਤੋ, MD job alerts channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦਫਤਰ ਜ਼ਿਲਾ ਅਤੇ ਸੈਸ਼ਨ ਜੱਜ ਮਾਨਸਾ ਵਿਖੇ ਜੀ ਕਲਰਕ ਦੀਆਂ ਪੋਸਟਾਂ ਸੰਬੰਧੀ ਅਪਡੇਟ ਜਾਰੀ ਹੋ ਚੁੱਕਿਆ ਹੈ ਜੀ। ਜਾਣਕਾਰੀ ਲੈ ਕੇ ਹਾਜ਼ਰ ਹੋਇਆ ਜੀ। ਹੁਣੇ ਹੁਣੇ ਜਾਰੀ ਹੋਇਆ ਬਿਲਕੁਲ ਤ- ਨਵਾਂ ਅਤੇ ਤਾਜ਼ਾ ਅਪਡੇਟ NOTIFICATION। ਜਲਦੀ ਦੇਖੋ ਵੀਡੀਓ, ਕਿਤੇ ਰਹਿ ਨਾ ਜਾਇਓ। ਪੂਰਾ ਵੀਡੀਓ ਦੇ ਵਿੱਚ ਡਿਟੇਲ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, NOTIFICATION ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਹੈ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ ਹੈ, NOTIFICATION ਆਉਂਦਾ ਹੈ, ਉਸ ਦੀ ਪੀਡੀਐਫ ਫਾਈਲ ਜਾਂ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੀ ਭਰਤੀ ਆਉਂਦੀ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੇ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਜੋ NOTIFICATION update ਜਾਰੀ ਕੀਤਾ ਗਿਆ ਜੀ, Office of the District and Session Judge Mansa ਦੇ ਵੱਲੋਂ NOTIFICATION update ਜਾਰੀ ਕੀਤਾ ਗਿਆ ਜੀ। ਤੁਹਾਨੂੰ ਪਤਾ ਹੀ ਹੈ ਜੀ, ਮਾਨਸਾ ਜ਼ਿਲ੍ਹੇ ਦੇ ਵਿੱਚ ਕਚਹਿਰੀਆਂ ਦੇ ਵਿੱਚ ਜ਼ਿਲ੍ਹਾ ਅਤੇ ਸੈਸ਼ਨ ਜੱਜ ਦਫ਼ਤਰ ਵਿਖੇ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਸੀ, ਤੇਰਾਂ ਪੋਸਟਾਂ ਕਲਰਕ ਦੀਆਂ, ਜੋ ਕਿ ਨਿਊਜ਼ਪੇਪਰ ਦੇ ਵਿੱਚ ਐਡ ਦਿੱਤੀ ਗਈ ਸੀ ਤੇਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ। ਤੇ ਹੁਣ ਤੁਹਾਨੂੰ ਦੱਸਦੇ ਜਿਨ੍ਹਾਂ ਨੇ ਅਪਲਾਈ ਕੀਤਾ ਸੀ ਤੇ ਉਹਨਾਂ ਦੇ ਲਈ ਲਿਸਟ ਜਾਰੀ ਕੀਤੀ ਹੈਗੀ ਹੈ ਜੀ, ਜਿਸ ਦੇ ਲਈ ਉਹਨਾਂ ਦਾ ਟੈਸਟ ਹੋਣ ਜਾ ਰਿਹਾ ਜੀ ਤੇਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ, ਐਤਵਾਰ ਵਾਲੇ ਦਿਨ, ਜਿਸ ਦੇ ਵਿੱਚ ਇੰਗਲਿਸ਼ ਕੰਪੋਜੀਸ਼ਨ ਆਏਗੀ ਪੰਜਾਹ ਨੰਬਰ ਦੀ, ਜਨਰਲ ਨੌਲੇਜ ਆਏਗੀ ਪੰਜਾਹ ਨੰਬਰ ਦੀ, ਤੇਤੀ ਪਰਸੈਂਟ ਮਾਰਕਸ ਦੋਨਾਂ ਸਬਜੈਕਟਾਂ ਦੇ ਵਿੱਚੋਂ ਲੈਣੇ ਹੋਣਗੇ ਜੀ। ਤੇ ਵੈਨਿਊ ਐਂਡ ਟਾਈਮ ਜੋ ਟੈਸਟ ਦਾ ਹੋਏਗਾ ਉਹ ਬਾਅਦ ਦੇ ਵਿੱਚ ਦੱਸ ਦਿੱਤਾ ਜਾਵੇਗਾ, ਇਸ ਕਰਕੇ ਵੈਬਸਾਈਟ ਇਹਨਾਂ ਦੀ ਵਿਜ਼ਿਟ ਕਰਦੇ ਰਹੋ ਜੀ। ਤੇ ਇੱਕ ਲਿਸਟ ਵੀ ਜਾਰੀ ਕੀਤੀ ਗਈ ਹੈ ਜਿਹੜੇ ਕਿ ਐਲੀਜੀਬਲ ਨੇ ਇਹ ਟੈਸਟ ਦੇਣ ਦੇ ਲਈ ਜੀ। ਇਸ ਦੇ ਵਿੱਚ ਸਾਰੇ ਤਰਵੰਜਾ ਪੇਜਾਂ ਦਾ ਇਹ NOTIFICATION ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਜੋ ਟੋਟਲ ਕੈਂਡੀਡੇਟ ਨੇ ਉਹ ਚੌਦਾਂ ਸੌ ਚੌਂਤੀ ਕੈਂਡੀਡੇਟ ਨੇ ਇਹ ਫਾਰਮ ਭਰੇ ਸੀਗੇ ਤੇ ਐਲੀਜੀਬਲ ਨੇ ਇਹ ਪੇਪਰ ਦੇਣ ਦੇ ਲਈ। ਤੇ ਤੇਰਾਂ ਜੁਲਾਈ ਨੂੰ ਦੋ ਹਜ਼ਾਰ ਪੱਚੀ ਨੂੰ ਪੇਪਰ ਹੋਣ ਜਾ ਰਿਹਾ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਸਾਰੇ ਉਮੀਦਵਾਰਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਕਈ ਵਾਰ ਕੀ ਹੁੰਦਾ ਹੈ ਕਿ ਇਹਨਾਂ ਤੱਕ ਇਹ ਜਾਣਕਾਰੀ ਨਹੀਂ ਪੇ ਪਹੁੰਚਦੀ ਤੇ ਪੇਪਰ ਤੋਂ ਵਾਂਝੇ ਰਹਿ ਜਾਂਦੇ ਨੇ। ਇੱਕ ਤੁਹਾਡੇ ਸ਼ੇਅਰ ਦੀ ਬਦੌਲਤ ਇਹ ਪੇਪਰ ਦੇਣ ਦੇ ਯੋਗ ਹੋ ਸਕਦੇ ਨੇ ਜੀ, ਪੇਪਰ ਦੇ ਸਕਦੇ ਨੇ। ਇਸ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਇਹ ਸਾਰੇ ਉਮੀਦਵਾਰਾਂ ਤੱਕ ਜਾਣਕਾਰੀ ਪਹੁੰਚ ਸਕੇ। ਇਹ ਅਪਡੇਟ ਜਾਰੀ ਹੋਇਆ ਜੀ। ਇਸ ਤਰ੍ਹਾਂ ਪੋਸਟਾਂ ਸੰਬੰਧੀ ਜੇ ਕੋਈ ਨਵਾਂ ਅਪਡੇਟ ਆਉਂਦਾ ਰਹਿੰਦਾ ਹੈ, ਉਸ ਸੰਬੰਧੀ ਵੀ ਅਸੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਇਸ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ। ਇਹ ਸੀ ਅੱਜ ਦਾ NOTIFICATION। Video ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦਾ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।